I am so sorry, ਮੈਂ ਤੈਨੂੰ ਰੋਕਿਆ, ਬਟ ਜਲਵਾ ਤੇਰਾ ਹੀ ਹੈ ਭਾਈ। ਇਹ ਜਿੱਥੇ ਬਾਵਾ ਲੱਗਾ ਹੋਵੇ ਨਾ, ਉੱਥੇ ਵਿਆਹ 'ਚ ਤੇ ਲੋਕਾਂ ਨੱਚਣਾ ਹੀ ਹੈ। ਮੈਂ 100 ਥਾਵਾਂ ਤੇ ਨੋਟ ਕੀਤਾ, ਜਿੱਥੇ ਬਾਵਾ ਲੱਗਾ ਹੁੰਦੇ ਨਾ, ਇੱਧਰ ਉੱਧਰ ਵੇਖ ਕੇ ਟਰੇ ਰੱਖ ਕੇ ਵਿਚਾਰੇ ਵੇਟਰ ਵੀ ਭੰਗੜਾ ਪਾ ਜਾਂਦੇ। ਇਹ ਵਡਾਲਾ ਗ੍ਰੰਥੀਆਂ ਦਾ ਮੁੰਡਾ, ਗੁਰਦਾਸਪੁਰ ਦਾ ਮਾਣ ਹੈ। ਬਹੁਤ ਘੱਟ ਲੋਕ ਮਾਝੇ ਚੋਂ ਹੋਏ ਨੇ ਜਿਨ੍ਹਾਂ ਨੇ ਆਪਣੀ ਅਲੱਗ ਪਹਿਚਾਣ ਬਣਾਈ ਹੈ। ਬਟਾਲਾ ਤਹਿਸੀਲ ਨੂੰ ਬਿਲੋਂਗ ਕਰਦਾ ਔਰ ਬਟਾਲਿਓਂ ਸ਼ਿਵ ਕੁਮਾਰ ਬਟਾਲਵੀ ਨਿਕਲਦੇ ਆ, ਤੇ ਫਿਰ ਇਹੋ ਜਿਹਾ ਟੈਲੈਂਟ ਤਾਂ ਆਉਣਾ ਹੀ ਆਉਣਾ ਹੈ ਨਾ ਜੀ। So we are proud of you, Bawa. ਇਹੋ ਜਿਹੀ ਵਗਦੀ ਹਨੇਰੀ ਦੇ ਵਿੱਚ ਸੋਹਣਾ ਸੁਥਰਾ ਗਾਉਣਾ, ਉਹ ਗੀਤ ਗਾਉਣਾ ਜਿਹਨੂੰ ਮਾਵਾਂ ਸੁਣ ਲੈਣ, ਭੈਣਾਂ ਸੁਣ ਲੈਣ, ਜਿਹਨੂੰ ਕੋਲ ਬਹਿ ਕੇ ਬੱਚਿਆਂ ਦੇ ਬਜ਼ੁਰਗ ਸੁਣ ਸਕਣ, ਉਹ ਗਾਇਕੀ ਬੜੀ ਔਖੀ ਜੇ। ਬਾਕੀ ਗਾਉਣਾ ਕੁਝ ਵੀ ਔਖਾ ਨਹੀਂ। ਗਾਇਕੀ ਤੁਸੀਂ ਗਾਉਂਦੇ ਕੀ ਹੋ, ਉਹ ਬੜਾ ਔਖਾ, ਕਿਵੇਂ ਗਾਉਂਦੇ ਹੋ, ਉਹ ਔਖਾ ਨਹੀਂ ਹੈਗਾ। ਅੱਜ ਕੱਲ੍ਹ ਤਾਂ ਆਟੋ ਟਿਊਨਰ ਮੇਰੇ ਵਰਗੇ ਨੂੰ ਵੀ ਸੁਰ ਚ ਕਰ ਦਿੰਦੇ ਨੇ। ਦਿਮਾਗ ਸੁਰ ਚ ਕਰਨਾ, ਤੁਹਾਡੀ ਤਹਿਜ਼ੀਬ ਨੂੰ ਸੁਰ ਚ ਰੱਖਣਾ, ਆਪਣੀ ਸੋਚ ਨੂੰ ਸੁਰ ਚ ਰੱਖਣਾ ਬੜਾ ਔਖਾ। So we love you, Bajwa. ਇਹ ਉਹਦਾ ਵੈਸੇ ਬਾਵਾ ਕਹਿ ਦਿੰਦੇ ਆ, ਹੈ ਸਾਡਾ ਬਾਜਵਾ ਭਰਾ ਨਿੱਕਾ। ਤੇ ਬਹੁਤ ਬਹੁਤ ਮੁਬਾਰਕਾਂ, ਵਾਹਿਗੁਰੂ ਤੈਨੂੰ ਹੋਰ ਚੜ੍ਹਦੀ ਕਲਾ 'ਚ ਰੱਖੇ, ਪੰਜਾਬੀ ਮਾਂ ਬੋਲੀ, ਪੰਜਾਬੀ ਜ਼ਬਾਨ ਦੀ ਸੇਵਾ ਕਰਦਾ ਰਹੇ। ਮੁੰਡਿਆਂ ਨੂੰ ਮੈਂ ਸਾਹ ਦਵਾਤਾ, ਚੱਕਦੇ ਹੁਣ।
ਬਹੁਤ thank you ਮੇਰੇ ਵੱਡੇ ਭਾਜੀ ਰਾਏ ਸਾਹਿਬ, ਐਸਪੀ ਰਾਏ ਸਾਹਿਬ, ਮੇਰੇ ਬਹੁਤ ਸਤਿਕਾਰਯੋਗ ਆ।
I am so sorry, ਮੈਂ ਤੈਨੂੰ ਰੋਕਿਆ, ਬਟ ਜਲਵਾ ਤੇਰਾ ਹੀ ਹੈ ਭਾਈ। ਇਹ ਜਿੱਥੇ ਬਾਵਾ ਲੱਗਾ ਹੋਵੇ ਨਾ, ਉੱਥੇ ਵਿਆਹ 'ਚ ਤੇ ਲੋਕਾਂ ਨੱਚਣਾ ਹੀ ਹੈ। ਮੈਂ 100 ਥਾਵਾਂ ਤੇ ਨੋਟ ਕੀਤਾ, ਜਿੱਥੇ ਬਾਵਾ ਲੱਗਾ ਹੁੰਦੇ ਨਾ, ਇੱਧਰ ਉੱਧਰ ਵੇਖ ਕੇ ਟਰੇ ਰੱਖ ਕੇ ਵਿਚਾਰੇ ਵੇਟਰ ਵੀ ਭੰਗੜਾ ਪਾ ਜਾਂਦੇ। ਇਹ ਵਡਾਲਾ ਗ੍ਰੰਥੀਆਂ ਦਾ ਮੁੰਡਾ, ਗੁਰਦਾਸਪੁਰ ਦਾ ਮਾਣ ਹੈ। ਬਹੁਤ ਘੱਟ ਲੋਕ ਮਾਝੇ ਚੋਂ ਹੋਏ ਨੇ ਜਿਨ੍ਹਾਂ ਨੇ ਆਪਣੀ ਅਲੱਗ ਪਹਿਚਾਣ ਬਣਾਈ ਹੈ। ਬਟਾਲਾ ਤਹਿਸੀਲ ਨੂੰ ਬਿਲੋਂਗ ਕਰਦਾ ਔਰ ਬਟਾਲਿਓਂ ਸ਼ਿਵ ਕੁਮਾਰ ਬਟਾਲਵੀ ਨਿਕਲਦੇ ਆ, ਤੇ ਫਿਰ ਇਹੋ ਜਿਹਾ ਟੈਲੈਂਟ ਤਾਂ ਆਉਣਾ ਹੀ ਆਉਣਾ ਹੈ ਨਾ ਜੀ। So we are proud of you, Bawa. ਇਹੋ ਜਿਹੀ ਵਗਦੀ ਹਨੇਰੀ ਦੇ ਵਿੱਚ ਸੋਹਣਾ ਸੁਥਰਾ ਗਾਉਣਾ, ਉਹ ਗੀਤ ਗਾਉਣਾ ਜਿਹਨੂੰ ਮਾਵਾਂ ਸੁਣ ਲੈਣ, ਭੈਣਾਂ ਸੁਣ ਲੈਣ, ਜਿਹਨੂੰ ਕੋਲ ਬਹਿ ਕੇ ਬੱਚਿਆਂ ਦੇ ਬਜ਼ੁਰਗ ਸੁਣ ਸਕਣ, ਉਹ ਗਾਇਕੀ ਬੜੀ ਔਖੀ ਜੇ। ਬਾਕੀ ਗਾਉਣਾ ਕੁਝ ਵੀ ਔਖਾ ਨਹੀਂ। ਗਾਇਕੀ ਤੁਸੀਂ ਗਾਉਂਦੇ ਕੀ ਹੋ, ਉਹ ਬੜਾ ਔਖਾ, ਕਿਵੇਂ ਗਾਉਂਦੇ ਹੋ, ਉਹ ਔਖਾ ਨਹੀਂ ਹੈਗਾ। ਅੱਜ ਕੱਲ੍ਹ ਤਾਂ ਆਟੋ ਟਿਊਨਰ ਮੇਰੇ ਵਰਗੇ ਨੂੰ ਵੀ ਸੁਰ ਚ ਕਰ ਦਿੰਦੇ ਨੇ। ਦਿਮਾਗ ਸੁਰ ਚ ਕਰਨਾ, ਤੁਹਾਡੀ ਤਹਿਜ਼ੀਬ ਨੂੰ ਸੁਰ ਚ ਰੱਖਣਾ, ਆਪਣੀ ਸੋਚ ਨੂੰ ਸੁਰ ਚ ਰੱਖਣਾ ਬੜਾ ਔਖਾ। So we love you, Bajwa. ਇਹ ਉਹਦਾ ਵੈਸੇ ਬਾਵਾ ਕਹਿ ਦਿੰਦੇ ਆ, ਹੈ ਸਾਡਾ ਬਾਜਵਾ ਭਰਾ ਨਿੱਕਾ। ਤੇ ਬਹੁਤ ਬਹੁਤ ਮੁਬਾਰਕਾਂ, ਵਾਹਿਗੁਰੂ ਤੈਨੂੰ ਹੋਰ ਚੜ੍ਹਦੀ ਕਲਾ 'ਚ ਰੱਖੇ, ਪੰਜਾਬੀ ਮਾਂ ਬੋਲੀ, ਪੰਜਾਬੀ ਜ਼ਬਾਨ ਦੀ ਸੇਵਾ ਕਰਦਾ ਰਹੇ। ਮੁੰਡਿਆਂ ਨੂੰ ਮੈਂ ਸਾਹ ਦਵਾਤਾ, ਚੱਕਦੇ ਹੁਣ।
ਬਹੁਤ thank you ਮੇਰੇ ਵੱਡੇ ਭਾਜੀ ਰਾਏ ਸਾਹਿਬ, ਐਸਪੀ ਰਾਏ ਸਾਹਿਬ, ਮੇਰੇ ਬਹੁਤ ਸਤਿਕਾਰਯੋਗ ਆ।
I am so sorry, ਮੈਂ ਤੈਨੂੰ ਰੋਕਿਆ, ਬਟ ਜਲਵਾ ਤੇਰਾ ਹੀ ਹੈ ਭਾਈ। ਇਹ ਜਿੱਥੇ ਬਾਵਾ ਲੱਗਾ ਹੋਵੇ ਨਾ, ਉੱਥੇ ਵਿਆਹ 'ਚ ਤੇ ਲੋਕਾਂ ਨੱਚਣਾ ਹੀ ਹੈ। ਮੈਂ 100 ਥਾਵਾਂ ਤੇ ਨੋਟ ਕੀਤਾ, ਜਿੱਥੇ ਬਾਵਾ ਲੱਗਾ ਹੁੰਦੇ ਨਾ, ਇੱਧਰ ਉੱਧਰ ਵੇਖ ਕੇ ਟਰੇ ਰੱਖ ਕੇ ਵਿਚਾਰੇ ਵੇਟਰ ਵੀ ਭੰਗੜਾ ਪਾ ਜਾਂਦੇ।
ਇਹ ਵਡਾਲਾ ਗ੍ਰੰਥੀਆਂ ਦਾ ਮੁੰਡਾ ਗੁਰਦਾਸਪੁਰ ਦਾ ਮਾਣ ਹੈ। ਬਹੁਤ ਘੱਟ ਲੋਕ ਮਾਝੇ ਚੋਂ ਹੋਏ ਨੇ ਜਿਨ੍ਹਾਂ ਨੇ ਆਪਣੀ ਅਲੱਗ ਪਹਿਚਾਣ ਬਣਾਈ ਹੈ। ਬਟਾਲਾ ਤਹਿਸੀਲ ਨੂੰ ਬਿਲੋਂਗ ਕਰਦਾ ਔਰ ਬਟਾਲੇ ਸ਼ਿਵ ਕੁਮਾਰ ਬਟਾਲਵੀ ਨਿਕਲਦੇ ਆ, ਤੇ ਫਿਰ ਇਹੋ ਜਿਹਾ ਟੈਲੈਂਟ ਤਾਂ ਆਉਣਾ ਹੀ ਆਉਣਾ ਹੈ ਨਾ ਜੀ। So we are proud of you, Bawa. ਇਹੋ ਜਿਹੀ ਵਗਦੀ ਹਨੇਰੀ ਦੇ ਵਿੱਚ ਸੋਹਣਾ ਸੁਥਰਾ ਗਾਉਣਾ, ਉਹ ਗੀਤ ਗਾਉਣਾ ਜਿਹਨੂੰ ਮਾਵਾਂ ਸੁਣ ਲੈਣ, ਭੈਣਾਂ ਸੁਣ ਲੈਣ, ਜਿਹਨੂੰ ਕੋਲ ਬਹਿ ਕੇ ਬੱਚਿਆਂ ਦੇ ਬਜ਼ੁਰਗ ਸੁਣ ਸਕਣ, ਉਹ ਗਾਇਕੀ ਬੜੀ ਔਖੀ ਜੇ। ਬਾਕੀ ਗਾਉਣਾ ਕੁਝ ਵੀ ਔਖਾ ਨਹੀਂ। ਗਾਇਕੀ ਤੁਸੀਂ ਗਾਉਂਦੇ ਕੀ ਹੋ, ਉਹ ਬੜਾ ਔਖਾ, ਕਿਵੇਂ ਗਾਉਂਦੇ ਹੋ, ਉਹ ਔਖਾ ਨਹੀਂ ਹੈਗਾ। ਅੱਜ ਕੱਲ੍ਹ ਤਾਂ ਆਟੋ ਟਿਊਨਰ ਮੇਰੇ ਵਰਗੇ ਨੂੰ ਵੀ ਸੁਰ ਚ ਕਰ ਦਿੰਦੇ ਨੇ। ਦਿਮਾਗ ਸੁਰ ਚ ਕਰਨਾ, ਤੁਹਾਡੀ ਤਹਿਜ਼ੀਬ ਨੂੰ ਸੁਰ ਚ ਰੱਖਣਾ, ਆਪਣੀ ਸੋਚ ਨੂੰ ਸੁਰ ਚ ਰੱਖਣਾ ਬੜਾ ਔਖਾ। So we love you, Bajwa. ਇਹ ਉਹਦਾ ਬਸ ਬਾਵਾ ਕਹਿ ਦਿੰਦੇ ਆ, ਹੈ ਸਾਡਾ ਬਾਜਵਾ ਭਰਾ ਨਿੱਕਾ। ਤੇ ਬਹੁਤ ਬਹੁਤ ਮੁਬਾਰਕਾਂ, ਵਾਹਿਗੁਰੂ ਤੈਨੂੰ ਹੋਰ ਚੜ੍ਹਦੀ ਕਲਾ 'ਚ ਰੱਖੇ, ਪੰਜਾਬੀ ਮਾਂ ਬੋਲੀ, ਪੰਜਾਬੀ ਜ਼ਬਾਨ ਦੀ ਸੇਵਾ ਕਰਦਾ ਰਹੇ। ਮੁੰਡਿਆਂ ਨੂੰ ਮੈਂ ਸਾਹ ਦਵਾਤਾ, ਚੱਕਦੇ ਹੁਣ।
ਬਹੁਤ thank you ਮੇਰੇ ਵੱਡੇ ਭਾਜੀ ਰਾਏ ਸਾਹਿਬ, ਐਸਪੀ ਰਾਏ ਸਾਹਿਬ, ਮੇਰੇ ਬਹੁਤ ਸਤਿਕਾਰਯੋਗ ਆ।